ਹਾਂਜੀ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ? ਆਪਾਂ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਜੀ ਵੀਡੀਓ ਦੇ ਨਾਲ।
ਬਾਬਾ ਜੀ ਕਿਰਪਾ ਕਰਕੇ ਮੇਰੀ ਮੰਜੀ ਠੋਕ ਦਿਓ।
ਇਹਦੀ ਮੰਜੀ ਤਾਂ ਬਾਬਾ ਹੀ ਠੋਕੂਗਾ, ਆਪਾਂ ਕਿਸੇ ਹੋਰ ਦੀ ਠੋਕਦੇ ਆ ਮੰਜੀ। ਬਾਕੀ ਜਿਹੜੇ ਪਹਿਲੀ ਵਾਰ ਚੈਨਲ ਤੇ ਆਏ, ਲਾਈਕ, ਸਬਸਕ੍ਰਾਈਬ ਜਿਹੜਾ ਕੁਝ ਹੁੰਦਾ ਸਾਰਾ ਕੁਝ ਕਰ ਦੋ ਤੇ ਵੀਡੀਓ ਕਰਦੇ ਆ ਸ਼ੁਰੂ ਬਿਨਾਂ ਟਾਈਮ ਖਰਾਬ ਕੀਤੇ।
ਮੈਂ ਕਿਹਾ 35 ਲੱਖ ਕਈ ਆਏ ਤੇ ਕਈ ਗਏ। ਮੈਂ ਕਿਹਾ ਕੁੜੀ ਦੀ ਜ਼ਿੰਦਗੀ ਹੋਈ ਨਹੀਂ ਸੀ ਬਰਬਾਦ ਜੇ ਉਹ ਮੁੰਡੇ ਨਾਲ ਵਿਆਹ ਕਰਾ ਲੈਂਦੀ। ਮੈਂ ਕਿਹਾ ਯਾਰ ਮੈਂ ਗੱਲ
ਬਈ ਕਿਹੜੇ ਕੰਮਾਂ 'ਚ ਪਿਆ ਯਾਰ, ਕੋਈ ਚੋਰੀਆਂ ਚਾਰੀਆਂ ਕਰ। ਇਹ ਸਾਲਾ ਗੋਰੀ ਜਾਂ ਕਿੱਥੋਂ ਆ ਗਿਆ, ਇਹਦੀ ਬੁੰਡ ਮਾਰੋ ਪਹਿਲਾਂ।
ਪਤਾ ਲੱਗੀ ਮੈਨੂੰ। ਮੈਂ ਕਿਹਾ ਮੁੰਡਾ ਕਰਦਾ ਸੀ ਨਸ਼ੇ ਤੇ ਪੀਂਦਾ ਸੀ ਸਮੈਕ। ਮੈਂ ਕਿਹਾ ਇੱਕ ਪਿਆ ਸੀ ਉੱਤੇ ਪਰਚਾ ਹੈ ਜੇ ਕਿਤੇ ਪੁਲਿਸ ਫੜ ਕੇ ਲੈ ਜਾਂਦੀ, ਕੁੜੀ ਦੀ ਤਾਂ ਜ਼ਿੰਦਗੀ ਬਰਬਾਦ ਸੀ।
ਤੇਰੀ ਕਲਮ ਤੈਨੂੰ ਅੱਗੇ ਜਾ ਕੇ ਮਸ਼ਹੂਰ ਘੱਟ ਬਲੌਗ ਜ਼ਰੂਰ ਕਰਵਾਊਗੀ। ਬਾਈ ਤੈਨੂੰ ਪੰਪ ਕਿਹੜਾ ਦਿੰਦਾ ਯਾਰ? ਨੱਕ ਵੇਖ ਕਿੱਡਾ ਸਾਲੇ ਦਾ।
ਮੈਂ ਕਿਹਾ ਯਾਰ ਸਪੋਰਟ ਕਰਿਆ ਕਰੋ ਬਿੱਲੇ ਬਿੱਲੇ ਨਿਆਣਿਆਂ ਦੀ। ਕੱਲਾ ਕੁੜੀ ਨਹੀਂ ਸੀ ਗਲਤ, ਮੁੰਡਾ ਵੀ ਉੱਥੇ ਗਲਤ ਸੀ ਜਿਹੜਾ ਨਸ਼ੇ ਕਰਦਾ, ਮੁੰਡਾ ਵੀ ਉੱਥੇ ਗਲਤ ਸੀ।
ਤੂੰ ਮਾਮਲਾ ਹੋਰ ਗਰਮ ਕਰ ਦੇਣਾ ਇੰਨੀ ਖਤਰਨਾਕ ਸ਼ਾਇਰੀ ਕਰਕੇ। ਭਰਾਵਾ ਸੱਚ ਨਾ ਬੋਲ, ਗੋਲੀ ਵੱਜ ਜਾਣੀ ਤੇਰੇ। ਵੀਰ ਤੂੰ ਕੀ ਚਾਹਣਾ, ਮੈਂ ਤੈਨੂੰ ਬਲੌਕ ਕਰਦਾ ਜਾਂ ਰਿਪੋਰਟ?
ਘਰੇ ਲੋਨ ਦੀਆਂ ਕਿਸ਼ਤਾਂ ਲੈਣ ਆਉਂਦਾ ਸੀ ਬੈਂਕ ਮੁਲਾਜ਼ਮ। ਦੇਖੋ ਫਿਰ ਕਿਵੇਂ ਵਿਆਹੀ ਵਰੀ ਔਰਤ ਨਾਲ ਪੈ ਗਈਆਂ ਪਿਆਰ ਦੀਆਂ ਪੀਂਘਾਂ। ਕਿੰਨੇ ਟਾਈਮ ਤੱਕ ਲੁਕ ਲੁਕ ਚੱਲਦਾ ਰਿਹਾ ਦੋਵਾਂ ਦਾ ਪਿਆਰ ਤੇ ਅੰਤ ਵਿੱਚ ਘਰੋਂ ਭੱਜ ਕੇ ਕਰਵਾ ਲਿਆ ਵਿਆਹ।
ਹੁਣ ਦੋਵੇਂ ਰਲ ਕੇ ਕਿਸ਼ਤਾਂ ਭਰਨਗੇ। ਬਹੁਤ ਵਧੀਆ, ਪਿਆਰ ਸ਼ੁਰੂ ਕਿਸ਼ਤਾਂ ਖਤਮ, ਵਧਾਈ ਹੋਵੇ, ਖੁਸ਼ ਰਹੋ। ਲੋਨ ਕਲੀਅਰ ਦਾ ਸਰਟੀਫਿਕੇਟ ਮਿਲ ਗਿਆ। ਬਸ ਕਰ ਜਾ, ਹੁਣ ਅੱਖਾਂ 'ਚ ਪਾਏਗਾ, ਤੇਰੀ ਹੀ ਆ ਕਿਤੇ ਨਹੀਂ ਜਾਂਦੀ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਵੈਲੈਂਟਾਈਨ ਡੇ।
ਸਾਲੀ ਮੈਨੂੰ ਤਾਂ ਸਮਝ ਨਹੀਂ ਆਉਂਦੀ, 10 ਘੰਟੇ ਡਿਊਟੀ ਕਰਕੇ ਘਰੇ ਆ ਕੇ ਫੇਰ ਵੀ ਤੇਰੀ ਵੀਡੀਓ ਲਈ ਟਾਈਮ ਕੱਢ ਹੀ ਲੈਣਾ।
ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਵੈਲੈਂਟਾਈਨ ਡੇ ਆ ਤੇ ਅੱਜ ਆਪਾਂ ਕੇਕ ਕੱਟ ਕਰਾਂਗੇ ਮੰਮੀ ਵਰਗਿਆਂ ਨਾਲ ਤੇ ਫੈਮਿਲੀ ਨਾਲ, ਤੇ ਦੀਦੀ ਵਰਗੇ ਆ ਰਿਹਾ।
ਮੰਮੀ ਵਰਗੇ, ਦੀਦੀ ਵਰਗੇ, ਇਹ ਕੀ ਚੱਕਰ?
ਜੀ। ਤੇ ਅੱਜ ਆਪਣਾ ਵੈਲੈਂਟਾਈਨ ਡੇ ਰਹਿ ਗਿਆ ਕਿਉਂਕਿ ਮੇਰੇ ਦੀਦੀ ਨਾਲ ਹੋਈ ਥੋੜੀ ਫਾਈਟ ਤੇ ਉਹ ਤਾਂ ਚੱਲ ਗਿਆ, ਤੇ ਸਾਡੇ ਨਾਲ ਥੋੜੀ ਮੋਟੀ ਤੇ ਲੜਾਈ ਹੋਈ ਗੱਲ, ਤੁਹਾਨੂੰ ਪਤਾ ਹੀ ਭੈਣਾਂ ਭੈਣਾਂ ਤੇ ਚੱਲਦੇ ਰਹਿੰਦਾ ਹਨਾ। ਤੇ ਫਿਰ ਅਸੀਂ ਦੋਨੇ ਭੈਣਾਂ ਲੜ ਪਈਆਂ, ਫਿਰ ਅਸੀਂ ਵੈਲੈਂਟਾਈਨ ਡੇ ਨਹੀਂ ਮਨਾਇਆ।
ਵਿਹਲੇ ਤਾਂ ਅਸੀਂ ਆ ਜਿਹੜੇ ਤੇਰੀਆਂ ਵੀਡੀਓ ਦੇਖਦੇ ਆ।
ਨੂੰ ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ।
I hope ਬਾਰੇ ਤੈਨੂੰ ਕਿਹਨੇ ਦੱਸਿਆ? ਸੋਨੂੰ ਕੌਰ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਪਰ ਅੱਜ ਮੈਂ ਤੁਹਾਨੂੰ ਉਹਦੇ ਭਰਾ ਨਾਲ ਮਿਲਾਉਣ ਲੱਗਿਆ। ਪਰ ਉਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ।
ਲੋਕਾਂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਅਸੀਂ ਹੁਣ ਨਹਾ ਕੇ ਹੋ ਗਿਆ ਰੈਡੀ ਤੇ ਸਾਡੇ ਡੈਕੋਰੇਸ਼ਨ ਵੀ ਹੋ ਚੁੱਕੀ ਆ, ਦੇਖੋ ਤੁਸੀਂ।
ਪਤੰਦਰ ਨੇ ਜਮਾਂ ਸੇਮ ਹੀ ਬਣਾਈ ਆ।
ਸਾਰੇ ਜਾਣੇ ਤੇ ਸਾਡਾ ਟੈਂਟ ਵੀ ਲੱਗ ਚੁੱਕਾ ਆ, ਟੈਂਟ ਵੀ ਰੈਡੀ ਹੋ ਗਿਆ।
ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ।
ਹਾਏ ਸਾਡਾ ਮੁੰਡਾ, ਹਾਂ ਨੀ ਮੇਰਾ ਲੱਲੂ ਰਾਮ।
ਹਾਏ ਨੀ ਮੇਰਾ ਲੱਲੂ ਰਾਮ।
ਹਾਏ ਨੀ ਮੇਰਾ ਲੱਲੂ ਰਾਮ।
ਹੈਪੀ ਕਿੱਦਾਂ?
ਸੋਨੂੰ ਕੌਰ ਦਾ ਭਰਾ, ਸੇਮ ਆਵਾਜ਼। ਇੱਕ ਪੈਰਾ ਰਹਿ ਗਿਆ। ਹਾਏ ਮੇਰੀ ਭੈਣ ਬੌਕਰ ਮਾਰੀ ਜਾਂਦੀ ਆ।
ਨੀ ਮੇਰੀ ਭੈਣ ਬੌਕਰ ਮਾਰੀ ਜਾਂਦੀ ਆ, ਹਾਏ ਨੀ। ਜੀ ਹੁਣ ਸਾਡਾ ਟੈਂਟ ਵੀ ਲੱਗ ਚੁੱਕਿਆ ਤੇ ਮੈਂ ਤਾਂ ਚੱਲੀ ਆਂ ਨਹਾਉਣ। ਨਹਾਉਣ ਤੋਂ ਬਾਅਦ ਹੁੰਨੇ ਆ ਰੈਡੀ, ਫਿਰ ਆਉਣਗੇ ਪਾਰਲਰ ਵੀ ਆ ਜੂਗੀ, ਫਿਰ ਮੇਰਾ ਹੋ ਜਾਊਗਾ ਮੇਕਅਪ।
ਬੋਲਣ ਨੂੰ ਤਾਂ ਬਹੁਤ ਜੀ ਕਰਦਾ, ਪਰ ਘਰ ਦੇ ਕਹਿੰਦੇ ਜ਼ਮਾਨਤ ਨਹੀਂ ਕਰਾਉਣੀ।
ਨਹੀਂ ਬੋਲ ਗਏ ਤੇ ਮੈਂ ਤਾਂ ਨਹਾ ਕੇ ਰੈਡੀ ਤੇ।
ਹਾਏ ਨੀ ਮੇਰਾ ਲੱਲੂ ਰਾਮ।
ਲੱਲੂ ਰਾਮ ਤਾਂ ਅਸੀਂ ਆ ਜਿਹਨੇ ਸਾਰੀ ਵੀਡੀਓ ਦੇਖ ਲਈ।
ਬਹਿ ਕੇ ਗੱਲ ਨਿਬੇੜ ਲਓ, ਕੋਈ ਐਵੇਂ ਰੌਲਾ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਕਿਹਾ ਯਾਰ ਬਿੱਲੇ ਬਿੱਲੇ ਨੈਣਾਂ ਵਾਲੇ ਦੀ ਵੀਡੀਓ ਕਿਉਂ ਵਾਇਰਲ ਕਰੀ ਜਾਂਦੇ? ਮੈਂ ਕਿਹਾ ਯਾਰ,
ਮੈਂ ਕਿਹਾ ਯਾਰ ਬੱਸ ਕਰ ਯਾਰ, ਫੋਨ ਵਿੱਚ ਨਾ।
35 ਲੱਖ ਖਾਧਾ, ਮੰਨਦਾ ਵਾਂ ਗਲਤੀ ਮੁੰਡੇ ਦੀ ਵੀ ਸੀ। ਮੈਂ ਕਿਹਾ ਯਾਰ ਉਦੋਂ ਮੁੰਡਾ ਸ਼ਦਾਈ ਸੀ।
ਪਿੱਛੇ ਤੇਰੇ ਡੰਡਾ ਦੇਣਾ ਪੈਣਾ, ਆਵਾਜ਼ ਬਹੁਤ ਹੌਲੀ ਆਉਂਦੀ।
ਕੀ ਸਬੂਤ ਕਰਨਾ ਚਾਹੁੰਦੇ, ਕੀ ਸਾਬਤ ਕਰਨਾ ਚਾਹੁੰਦੇ? ਮੈਂ ਕਿਹਾ ਅਕਲ ਕਰੋ ਥੋੜ੍ਹੀ ਜਿਹੀ, ਉਹ ਵੀ ਕਿਸੇ ਦੀ ਕੁੜੀ ਆ।
ਚੱਲ ਸਾਲਾ, ਅੱਗੇ ਆਪ ਹੀ ਪੜ੍ਹ ਲਓ ਯਾਰ। ਦੋ ਮੋਟੀਆਂ ਲਾਚੀਆਂ, ਇੱਕ ਕਪੂਰ ਦੀ ਛੋਟੀ ਡੱਬੀ, ਇੱਕ ਮੁੱਠ ਸਰ੍ਹੋਂ, 100 ਗ੍ਰਾਮ ਭਵੱਕੜ ਦੇ ਖੰਭ ਲੈ, ਇਹਨਾਂ ਸਾਰਿਆਂ ਦਾ ਚੂਰਨ ਬਣਾ ਲੈਣਾ। ਰੋਜ਼ ਅੱਧਾ ਚਮਚਾ ਨਿਰਣੇ ਕਾਲਜੇ ਗੁਨਗੁਨੇ ਪਾਣੀ ਨਾਲ ਲੈਣਾ ਹੈ। ਇਸ ਨੂੰ 20 ਦਿਨ ਲਗਾਤਾਰ ਲੈਣ ਨਾਲ ਉਹ ਕੀੜਾ ਮਰ ਜਾਵੇਗਾ ਜੋ ਤੁਹਾਨੂੰ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਣ ਨੂੰ ਮਜਬੂਰ ਕਰਦਾ ਹੈ। ਕਾਟੋ ਕੰਧਾਂ ਤੇ, ਜਦੋਂ ਡਿੱਗ ਗਈ ਆਪੇ ਸਟ੍ਰੇਟ ਵੀ ਹੋ ਜਾਣੇ ਵਾਲ। ਰੀਲਾਂ ਦੇ ਚੱਕਰ 'ਚ ਲੱਤ ਨਾ ਤੁੜਵਾ ਲਈਂ।
ਮੇਰੇ ਪਿਆਰ ਦੀ ਲੰਮੀ ਏ ਕਹਾਣੀ ਮੇਰੇ ਪਿਆਰ ਦੀ।
ਬਾਈ ਹੈਗਾ ਕਿ ਮਾਰਤਾ ਬਰਾਤੀਆਂ ਨੇ?
ਆਵੇ ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰਦੀ ਆਵੇ।
ਮੈਂ ਮਨੁੱਖਤਾ ਦੀ ਸੇਵਾ ਵਾਲੇ ਨੂੰ ਫੋਨ ਕਰਤਾ ਆ, ਆਉਂਦੇ ਹੀ ਹੋਣੇ ਲੈਣ।
ਸੰਗ ਜਦੋਂ ਸ਼ੀਸ਼ਾ ਮੈਂ ਨਿਹਾਰਦੀ।
ਬੜਾ ਮਾੜਾ ਹੋਇਆ, ਕੋਈ ਗੁਜ਼ਰ ਗਿਆ। ਗੱਲ ਤਾਂ ਕੈਮਰੇ ਵਾਲੇ ਦੇ ਵੀ ਵੱਸ ਦੀ ਨਹੀਂ ਰਹੀ।
ਲਿਖ ਕੇ ਜ਼ਿੰਦਗੀ ਪੰਨਿਆਂ
ਸਿਰ ਨੂੰ ਚੜ੍ਹ ਗਿਆ ਪੱਦ।
ਹੋਏ ਹੋਏ ਤੇ ਮੈਂ ਚਿੱਟਾ ਲਾਉਂਦਾ ਰਿਹਾ।
ਕੁਝ ਨਹੀਂ ਕੀਤਾ, ਲੱਛਣ ਕਰਦੀ ਆ।
ਓਏ ਹੋਏ ਹੋਏ।
ਨਸ਼ੇੜੀ ਦਾ ਪੱਦ ਸੁੰਘਿਆ ਲੱਗਦਾ, ਫੂਸੀ ਸੁੰਘੀ ਲੱਗਦੀ ਜਿਸ ਹਿਸਾਬ ਨਾਲ ਕਰਦੀ ਪਈ ਆ ਇਹ।
ਨਾ ਨਜ਼ਰਾਂ ਟੇਢੀ ਕਰਕੇ ਲੰਘਦੇ ਹਾਂ, ਨਾ ਕਿਸੇ ਵੈਰੀ ਕੋਲੋਂ ਸੰਗਦੇ ਹਾਂ। ਜੇ ਤੈਨੂੰ ਹੈ ਭੁਲੇਖਾ ਕਿਸੇ ਗੱਲ ਦਾ, ਫਿਰ ਤੇਰਾ ਛੇਤੀ ਵਹਿਮ ਕੱਢਦੇ ਹਾਂ।
ਵੀਰ ਬੋਲਣ 'ਚ ਕੋਈ ਮਾਤਰਾ ਨਹੀਂ ਲਾਉਂਦਾ।
ਮੇਰੇ ਪਿੰਡ ਦੀ ਛੱਡ ਗੱਲ ਤੂੰ, ਕੱਲ੍ਹ ਦੇ ਜਵਾਕਾ ਮੈਨੂੰ ਹੱਥ ਲਾਵੇਂਗਾ ਨਾ, ਐਵੇਂ ਵਹਿਮ ਪਾਲ ਕੇ ਬਹਿ ਜਾਈਂ ਕੰਜਰਾ, ਛਿੱਤਰ ਹੀ ਖਾਵੇਂਗਾ।
ਵੀਰ ਕਿਸੇ ਦੀ ਪਰਵਾਹ ਨਹੀਂ ਕਰੀਦਾ, ਤੂੰ ਆਪਦਾ ਕੰਮ ਕਰ, ਜਾ ਕੇ ਬੱਸ ਸਟੈਂਡ ਤੇ ਐਨਕਾਂ ਤੇ ਬੈਲਟਾਂ ਵੇਚ। ਦੁਕਾਨ ਤੇ ਜਾ ਕੇ ਬੈਠੋ, ਪਾਪਾ ਜੀ ਆਹ ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ?
ਮਿੱਤਰੋ, ਫਾਟਕ ਖੁੱਲ੍ਹ ਗਿਆ, ਹੁਣ ਆਪਾਂ ਚੱਲੇ ਆਂ।
ਤੇ ਅੱਜ ਪ੍ਰੋਮਿਸ ਡੇ ਅੱਜ।
ਅੱਛਾ, ਪ੍ਰੋਮਿਸ ਕਰ ਦਿੰਦੇ, ਫਿਰ ਪ੍ਰੋਮਿਸ ਡੇ ਆ ਤੇ।
ਅੱਜ ਪ੍ਰੋਮਿਸ ਡੇ ਆ।
ਕਰੋ ਕਿ ਤੁਸੀਂ ਕਿਸੇ ਕੁੜੀ ਵੱਲ ਨਹੀਂ ਦੇਖੋਗੇ।
ਬਾਈ ਇਹਨੂੰ ਭੈਣ ਕਹਿ ਕੇ ਖਹਿੜਾ ਛਡਾ ਲਾ।
ਡਰਾਈਵਰ, ਗੱਡੀ ਸਿੱਧੀ ਭਾਖੜਾ 'ਚ ਜਾਣ ਦੇ।
ਤੋੜਨੇ ਆ।
ਤੋੜਨਾ ਨਹੀਂ, ਕਰਨੇ ਆ। ਤੁਸੀਂ ਪ੍ਰੋਮਿਸ ਕਰੋ, ਜਿਹੜੇ ਵੀ ਕੁੜੀ ਤੁਸੀਂ ਦੇਖੋਗੇ, ਉਹ ਸਾਡੀ ਭੈਣ ਹੀ ਮੰਨੋਗੇ। ਮੇਰੇ ਤੋਂ ਇਲਾਵਾ ਸਾਰੀਆਂ ਕੁੜੀਆਂ ਤੁਹਾਡੀਆਂ ਭੈਣਾਂ ਹੀ ਆ।
ਕੀ ਮਜਬੂਰੀ ਹੈ ਤੇਰੀ ਮੇਰਾ ਵੀਰ? ਪਿਆਰ ਅੰਨਾ ਹੁੰਦਾ ਇਹ ਤਾਂ ਸੁਣਿਆ ਸੀ, ਪਰ ਇਸ ਪਿਆਰ ਦੀਆਂ ਤਾਂ ਅੱਖਾਂ ਹੀ ਹੈ ਨਹੀਂ।
ਮੈਨੂੰ ਪ੍ਰੋਮਿਸ ਕਰੋ ਇੱਕ ਕਿ ਤੁਸੀਂ ਕਿਸੇ ਕੁੜੀ ਵੱਲ ਨੂੰ ਦੇਖੋਗੇ, ਸਾਰਿਆਂ ਨੂੰ ਭੈਣ ਮੰਨੋਗੇ ਮੇਰੇ ਤੋਂ ਇਲਾਵਾ।
ਦੱਸੋ ਫਿਰ। ਅੱਛਾ, ਜ਼ਿਆਦਾ ਨਹੀਂ ਹੋ ਗਿਆ?
ਹਾਂਜੀ, ਮੇਰੇ ਤੋਂ ਇਲਾਵਾ ਤੁਹਾਡੇ ਕੋਲ ਲਾਈਫ 'ਚ ਕੋਈ ਕੁੜੀ ਨਹੀਂ ਆਉਣੀ ਚਾਹੀਦੀ।
ਅੱਛਾ।
ਤੁਸੀਂ ਜਿਹੜੀ ਕੁੜੀ ਨੂੰ ਦੇਖੋਗੇ ਨਾ, ਬਸ ਉਹ ਤੁਹਾਡੀ ਭੈਣ ਲੱਗੇ।
ਐਡਾ ਅੰਨਾ ਪਿਆਰ ਵੀ ਹੁੰਦਾ ਆ। ਬਾਈ ਗੱਡੀ ਵਿੱਚ ਬੈਠਾ ਕੱਲਾ ਹੀ ਗੱਲਾਂ ਕਰੀ ਜਾਂਦਾ। ਇਸ ਤੋਂ ਬਾਅਦ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਉਣ ਲੱਗਿਆ, ਉਹਦੇ ਕੁਝ ਕਮੈਂਟ ਤਾਂ ਫਨੀ ਆ, ਜਿਹੜੇ ਕਿ ਮੈਂ ਤੁਹਾਡੇ ਲਈ ਪੜ੍ਹ ਦਿਆਂਗਾ, ਤੇ ਕੁਝ ਕਮੈਂਟ ਆ ਲਾਹਨਤੀ, ਉਹ ਵੀ ਮੈਂ ਤੁਹਾਡੇ ਲਈ ਪੜ੍ਹ ਦਿਆਂਗਾ।
ਅੱਛਾ।
ਪਰ ਕੁਝ ਕਮੈਂਟ ਆ ਅਲਟਰਾ ਪ੍ਰੋ ਮੈਕਸ, ਉਹ ਤੁਸੀਂ ਖੁਦ ਹੀ ਪੜ੍ਹ ਲਿਓ ਤੇ ਖੁਦ ਹੀ ਹੱਸ ਲਿਓ।
ਠੀਕ ਹੈ।
ਤੁਹਾਡੇ ਪੂਰੇ ਲਾਣੇ ਦੀ ਕਮਾਈ ਹੋਣੀ ਇਹਦੇ 'ਚ, 1.5 ਲੱਖ ਦੀ ਹੈ। ਪੂਰਾ ਲਾਣਾ ਤੁਹਾਡਾ ਨਹੀਂ, ਮਤਲਬ ਕਿ ਪੂਰੇ ਲਾਣੇ ਦੀ ਕਮਾਈ ਹੋਣੀ ਹੈ।
ਕਿੰਨਾ ਕਿੰਨਾ weight ਹੈ ਇਹਦਾ?
1.5 ਲੱਖ ਦਾ ਹੈ, 1.25 ਲੱਖ ਦੀ ਹੈ।
ਸਾਲਿਆ, ਇੱਕ ਸੀਜ਼ਨ 'ਚ ਮੈਂ ਕਬੂਤਰਾਂ ਨੂੰ ਬਦਾਮ ਪਾ ਦੇਣਾ 1.5 ਲੱਖ ਦੇ 6 ਮਹੀਨਿਆਂ 'ਚ। ਸਾਲੀ ਚਵਲ, 1.5 ਲੱਖ ਦੀ ਸਾਲੀ ਦਾਰੂ ਪੀ ਜਾਈਦਾ 2 ਮਹੀਨਿਆਂ 'ਚ। ਸਿਆਣੇ ਸੱਚ ਕਹਿੰਦੇ ਨੇ, ਛੋਟਾ ਭਾਂਡਾ ਛੇਤੀ ਉਛਲਦਾ।
ਬਾਤ ਸਹੀ ਹੈ।
ਮਾਲ ਤੇਜ਼ ਆਉਣ ਲੱਗ ਗਿਆ ਯਾਰ।
ਤੁਹਾਡੇ ਪੂਰੇ ਲਾਣੇ ਦੀ ਕਮਾਈ ਹੋਣੀ ਇਹਦੇ 'ਚ, 1.5 ਲੱਖ ਦੀ ਹੈ।
1.5 ਲੱਖ ਦੀਆਂ ਲਾਹਣਤਾਂ ਤੈਨੂੰ।
ਮੀਨਿੰਗ ਪਤਾ ਨਹੀਂ ਵੈਲੈਂਟਾਈਨ ਹੈ ਨਹੀਂ, ਬਾਪੂ ਨੂੰ ਐਨੀ ਨੌਲੇਜ ਆ ਨਹੀਂ ਕਿ ਬਾਪੂ ਨੂੰ ਆਈਆਂ ਕਾਲਜ ਰੱਜ ਕੇ ਹੁੰਦੀ ਕਮਾਈ।
ਜ਼ੋਰ ਬੋਲਦਾ ਵੀਰ ਦੀ ਬੁੰਡ ਦਾ, ਬੁੰਡ ਤੱਕ ਜ਼ੋਰ ਲਾਉਂਦਾ ਵੀਰ। ਵੀਰ, ਤੇਰੀ ਬੁੰਡ ਪਾਟ ਜਾਣੀ, ਪਰ ਲੋਕਾਂ ਨਹੀਂ ਸਮਝਣਾ।
ਅੱਜ ਕੁੱਤੇ ਦੇ ਸ਼ਾਇਰੀ ਹੋ ਜੇ।
ਇਹਨਾਂ ਚੀਜ਼ਾਂ ਤੇ?
ਹਾਂ, ਇਹਨਾਂ ਚੀਜ਼ਾਂ।
ਜੋ ਆਪਣੇ ਕੋਲ ਹੈ।
ਜੋ ਆਪਣੇ ਕੋਲ।
ਭੂਰੇ ਰੰਗ ਦਾ ਕੁੱਤਾ।
ਅੱਛਾ।
ਹੱਥ ਵਿੱਚ ਲੱਕੜ ਹੈ।
ਹੱਥ ਵਿੱਚ ਲੱਕੜ ਆ।
ਇੱਕ ਆਟੇ ਦੀ ਬੋਰੀ ਹੈ।
ਇੱਕ ਆਟੇ ਦੀ ਬੋਰੀ ਆ।
ਸ਼ਾਇਰੀ ਸੁਣ ਕੇ ਆਏਂ ਨਾ ਕਹੀਂ ਕਿ ਮਾਨ ਸਾਹਿਬ ਨੇ ਭੋਰੀ ਹੈ।
ਵੀਰ, ਤੂੰ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲੈ, ਪਰ ਬੱਬੂ ਮਾਨ ਜਿੰਨੀ ਬਰੀਕ ਨਹੀਂ ਭੋਰ ਸਕਦਾ। ਭੂਰੇ ਰੰਗ ਦਾ ਕੁੱਤਾ, ਕੁੱਤੇ ਦੇ ਦੋ ਕੰਨ, ਜਿਹਨੇ ਤੈਨੂੰ ਜੰਮਿਆ ਉਹ ਸਾਲਾ ਕਲੰਨ। ਜਿਹੜੇ ਮੇਰੇ ਵੀਰ ਬੱਬੂ ਮਾਨ ਦੇ ਫੈਨ ਆ, ਜਿਨ੍ਹਾਂ ਨੂੰ ਆਹ ਵੀਡੀਓ ਦੇਖ ਕੇ ਗੁੱਸਾ ਲੱਗਿਆ, ਉਹਨਾਂ ਨੂੰ ਪੂਰੀ ਖੋਲ੍ਹ। ਇਸ ਬੰਦੇ ਨੂੰ ਗਾਲਾਂ ਕੱਢ ਸਕਦੇ, ਜਿਨ੍ਹਾਂ ਨੇ ਕਮੈਂਟ ਕੀਤੇ ਉਹਨਾਂ ਨੂੰ ਵੀ ਗਾਲਾਂ ਕੱਢ ਸਕਦੇ। ਮੈਂ ਵੀਡੀਓ ਸਿਰਫ ਹਸਾਉਣ ਲਈ ਬਣਾਉਣਾ, ਜਿਹਨੇ ਮੈਨੂੰ ਗਾਲ ਕੱਢੀ ਉਹਨੂੰ ਉੱਲ ਗੋਲਾ।
Sorry, sorry.
ਕੱਢੋ ਬਈ, ਮੁੰਡੇ ਦੀ ਵੀ ਥੋੜੀ ਬਹੁਤੀ ਗਲਤੀ ਕੱਢ ਦੋ। ਮੈਂ ਕਿਹਾ ਯਾਰ 35 ਲੱਖ ਮੰਨ ਲਾ ਕੁੜੀ ਨੇ ਖਾ ਵੀ ਲਿਆ ਤੇ ਫਿਰ ਦੱਸੋ ਪ੍ਰਮੋਸ਼ਨਾਂ ਕਾਹਲੀ ਕਰਦੇ ਜੇ?
ਤੂੰ 3500 ਮੇਰੇ ਕੋਲੋਂ ਲੈ ਲਿਆ ਕਰ, ਇੰਸਟਾਗ੍ਰਾਮ ਡਿਲੀਟ ਕਰ ਦੇ। ਬਹੁਤ ਸੋਹਣੀ ਕਲਮ ਆ ਤੇਰੀ ਬਾਈ, ਤੋੜ ਕੇ ਬੁੰਡ ਚ ਲੈ ਲਾ।
ਮੈਂ ਕਿਹਾ ਯਾਰ ਫਾਇਦਾ ਹੁਣ ਕੋਈ ਨਹੀਂ ਹੋਣਾ, ਐਵੇਂ ਤੁਸੀਂ ਜਾਣ ਕੇ ਉਹਦੀਆਂ ਵੀਡੀਓ ਪਾਈ ਜਾਂਦੇ ਜੇ। ਮੈਂ ਕਿਹਾ ਬਦਨਾਮੀ ਕਰਾਤੀ ਅੱਗੇ ਵਿਚਾਰੀ ਦੀ ਤੁਸੀਂ, ਤੇ 35 ਲੱਖ ਤਾਂ ਚੱਲ ਉਹਨੇ ਖਾ ਹੀ ਲਿਆ।
ਬਾਈ, ਤੂੰ ਭਾਵੇਂ ਸੱਚ ਵੀ ਬੋਲ ਦੇ, ਤੇਰੀ ਸ਼ਕਲ ਵੇਖ ਕੇ ਯਕੀਨ ਕਿਸੇ ਨਹੀਂ ਕਰਨਾ। ਭੋਰਨ ਵਾਲੇ ਭੋਰ ਜਾਂਦੇ, ਪਾੜ ਕੇ ਸੀਨਾ ਪੱਥਰਾਂ ਦਾ।
ਮੈਂ ਕਿਹਾ 35 ਲੱਖ ਮੁੜ ਕੇ ਥੋੜੀ ਹੋਣਾ ਵਾ ਬਈ, ਉਹਨੇ ਤਾਂ ਖਾ ਹੀ ਲਿਆ। ਮੈਂ ਕਿਹਾ ਯਾਰ ਐਵੇਂ ਬਦਨਾਮੀਆਂ ਨਾ ਕਰੋ ਹੁਣ, ਹੁਣ ਤਾਂ ਯਾਰ ਪਿੱਛੇ ਹਟ ਜਾਓ।
ਕਲਮ ਤੋੜ ਦੇ, ਨਹੀਂ ਤੇ ਇਸੇ ਕਲਮ ਨੇ ਤੇਰੀ ਛਾਤੀ 'ਚ ਲੱਤਾਂ ਪਵਾ ਦੇਣੀਆਂ। ਆਟਾ ਪਾਣੀ ਮੁੱਲ ਦਾ, ਤੂੰ ਸ਼ਾਇਰ ਲੁੱਲ ਦਾ।
ਲੱਤਾਂ ਮਾਰਨ ਲਈ ਇੱਕ ਦਬਾਓ ਤੇ ਤੁਸੀਂ ਲੱਤਾਂ ਮਾਰਨ ਲਈ ਲਾਈਕ ਦਬਾਓ। ਬਾਕੀ ਵੀਡੀਓ ਕਿੱਦਾਂ ਲੱਗੀ, comment ਕਰਕੇ ਜਰੂਰ ਦੱਸੋ। ਪਿਛਲੀ ਵੀਡੀਓ ਤੇ ਬਹੁਤ ਘੱਟ comment ਆਇਆ, ਤਾਂ ਹੀ ਵੀਡੀਓ ਇੰਨੀ ਲੇਟ ਹੋਈ ਆ। ਤੁਹਾਡੇ comment ਦੇਖ ਕੇ ਮੋਟੀਵੇਸ਼ਨ ਮਿਲਦਾ ਹੈ ਜਲਦੀ ਤੋਂ ਜਲਦੀ ਵੀਡੀਓ ਲੈ ਕੇ ਆਉਣ ਦਾ, ਤਾਂ ਹੀ ਕਹਿਣਾ comment ਜਰੂਰ ਕਰਿਆ ਕਰੋ। ਬਾਕੀ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਔਨ ਕਰ ਲਓ, ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ।